Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਗਾਇਜ਼, ਬਸ ਮੈਂ ਗਈ ਹੋਈ ਸੀ ਕਿਸੇ ਕੰਮ, ਜ਼ਰੂਰੀ ਕੰਮ ਗਈ ਹੋਈ ਸੀ। ਮੈਂ ਹੁਣੇ ਹੁਣੇ ਆਈ ਹਾਂ ਗਾਇਜ਼, ਤੇ ਆ ਕੇ ਮੈਂ ਸਭ ਤੋਂ ਪਹਿਲੇ ਆਪਣਾ ਮੇਨ ਕੰਮ ਸ਼ੁਰੂ ਕੀਤਾ ਕਿ ਆਪਣਾ ਵਲੌਗ ਬਣਾਉਣਾ। ਵਲੌਗ ਆਪਣਾ ਸਟਾਰਟ ਕੀਤਾ ਹੈ। ਨੰਨਿਆ ਨੂੰ ਭੇਜਿਆ ਸਕੂਲ, ਸਾਰੇ ਬੱਚੇ ਗਏ ਹੋਏ ਨੇ, ਮੀਨਜ਼ ਰੋਬਿਨ ਦੀ ਗੁੜੀਆ ਵੀ ਤੇ ਨੰਨਿਆ ਵੀ। ਸੋ ਨੰਨਿਆ ਨੂੰ ਜਦ ਤੱਕ ਮੈਂ ਸਕੂਲੋਂ ਲਿਆਉਣਾ ਨਾ, ਉਸ ਤੋਂ ਪਹਿਲੇ ਮੈਂ ਕਿਹਾ ਮੈਂ ਆਪਣਾ ਵਲੌਗ ਪੂਰਾ ਬਣਾ ਲਵਾਂ। ਤੇ ਸੋ ਗਾਇਜ਼, ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਬਸ ਸੋਨੀਆ ਵੀ ਹੁਣੇ ਹੁਣੇ ਗਈ ਹੈ, ਸਾਰਾ ਕੰਮ ਕਰਕੇ ਸਫਾਈ ਹੋਈ ਪਈ ਹੈ। ਸੋ ਮੈਂ ਹੁਣ ਜਾਨੀ ਹਾਂ ਕਿਚਨ ਵਿੱਚ ਤੇ ਕਰਦੀ ਹਾਂ ਆਪਣਾ ਵਲੌਗ ਸਟਾਰਟ। ਸੋ ਗਾਇਜ਼, ਅੱਜ ਮੈਂ ਬਣਾਉਣ ਲੱਗੀ ਆ ਕਿਚਨ ਵਿੱਚ ਕਸਟਰਡ ਬਣਾਉਣ ਲੱਗੀ ਆ ਗਾਇਜ਼। ਤੇ ਰੋਬੀ ਨੂੰ ਕਸਟਰਡ ਖਾਣਾ ਇੰਨਾ ਪਸੰਦ ਹੈ, ਦੁੱਧ ਵਿੱਚ ਪਾਣਾ ਵੀ ਪਸੰਦ ਹੈ। ਦੁੱਧ 'ਚ ਕਸਟਰਡ ਵਾਲਾ ਦੁੱਧ ਉਹਨੂੰ ਬਹੁਤ ਲਾਈਕ ਕਰਦਾ ਉਹ ਕਸਟਰਡ ਵਾਲੇ ਦੁੱਧ ਨੂੰ। ਤੇ ਸੋ ਉਹਨੇ ਬੋਲਿਆ ਕਿ ਅੱਜ ਕਸਟਰਡ, ਮਿਕਸ ਫਰੂਟ ਵਾਲਾ ਕਸਟਰਡ ਬਣਾ ਕੇ ਰੱਖਿਓ ਮੰਮਾ, ਜਦੋਂ ਮੈਂ ਕਾਲਜ ਤੋਂ ਆਣਾ। ਸੋ ਗਾਇਜ਼, ਮੈਂ ਕਸਟਰਡ ਦਾ ਪ੍ਰੋਸੈਸ ਕਰਦੀ ਹਾਂ ਸ਼ੁਰੂ। ਤੇ ਸਭ ਤੋਂ ਪਹਿਲੇ ਮੈਂ ਗਾਇਜ਼ ਲਏ ਨੇ ਮਖਾਣੇ, ਮਖਾਣੇ ਲਏ ਨੇ ਗਾਇਜ਼। ਇੱਕ ਕੌਲੀ ਮਖਾਣਿਆਂ ਦੀ ਲਈ ਹੈ। ਮਖਾਣੇ ਪਾਵਾਂਗੇ ਆਪਾਂ, ਵੱਡੇ ਖੁੱਲ੍ਹੇ ਬਰਤਨ ਵਿੱਚ ਪਾਵਾਂਗੇ ਮਖਾਣੇ ਤੇ ਇਹਦੇ ਵਿੱਚ ਹੀ ਆਪਾਂ ਪਾਵਾਂਗੇ ਦੁੱਧ। ਦੁੱਧ ਦੇ ਉੱਪਰ ਆਈ ਪਈ ਹੈ, ਬੜੀ ਮਲਾਈ ਆਈ ਪਈ ਹੈ। ਮਲਾਈ ਆਪਾਂ ਕੱਢਣੀ ਭੁੱਲ ਗਏ, ਕੋਈ ਗੱਲ ਨਹੀਂ, ਪਹਿਲੇ ਆਪਾਂ ਮਲਾਈ ਕੱਢ ਦਿੰਦੇ ਹਾਂ। ਇਹ ਸਾਡਾ ਦੁੱਧ ਬਹੁਤ ਓਰੀਜਨਲ ਆਂਦਾ ਹੈ ਗਾਇਜ਼, ਪਿਓਰ ਮੱਝਾਂ ਦਾ। ਤੇ ਹੁਣ ਆਪਾਂ ਪਾਵਾਂਗੇ ਦੁੱਧ ਨੂੰ ਕਿਸੇ ਕੌਲੀ ਵਿੱਚ ਪਾਵਾਂਗੇ। ਤੇ ਇਹਦੇ ਵਿੱਚ ਹੀ ਪਾਵਾਂਗੀ ਮੈਂ ਗਾਇਜ਼ ਕਸਟਰਡ। ਕਸਟਰਡ ਆਪਣਾ ਇੱਧਰ ਪਿਆ ਏ ਤੇ ਕਸਟਰਡ ਮੈਂ ਚੱਕਾਂਗੀ। ਆ ਪਿਆ ਕਸਟਰਡ। ਕਸਟਰਡ ਦੇ ਲਵਾਂਗੀ 2 ਚਮਚ। ਦੁੱਧ ਪਹਿਲੇ ਤੋਂ ਹੀ ਉਬਾਲਿਆ ਹੋਇਆ ਸੀ ਗਾਇਜ਼ ਮੈਂ। ਬੱਚੇ ਜਦੋਂ ਸਕੂਲ ਜਾਂਦੇ ਨੇ ਗਾਇਜ਼, ਮੈਂ ਉਦੋਂ ਹੀ ਵਲੌਗ ਸਟਾਰਟ ਕਰਦੀ ਹਾਂ, ਕਿਉਂਕਿ ਨੰਨਿਆ ਨਾ ਫਿਰ ਫੋਨ ਮੰਗਦੀ ਹੈ, ਬਿਜ਼ੀ ਕਰਦੀ ਹੈ ਮੈਨੂੰ, ਚੱਜ ਨਾਲ ਸੋਹਣੇ ਤਰੀਕੇ ਨਾਲ ਫਿਰ ਮੈਨੂੰ ਬਣਾਉਣ ਨਹੀਂ ਦਿੰਦੀ। ਸੋ ਆਪਾਂ ਥੋੜ੍ਹਾ ਜਿਹਾ ਦੁੱਧ ਲਿਆ ਕੌਲੀ ਵਿੱਚ, ਉਹਦੇ ਵਿੱਚ ਪਾਇਆ ਕਸਟਰਡ। ਇਹਨੂੰ ਚੰਗੀ ਤਰ੍ਹਾਂ ਘੋਲਾਂਗੇ ਆਪਾਂ। ਲਓ ਜੀ, ਆਪਣਾ ਕਸਟਰਡ ਚੰਗੀ ਤਰ੍ਹਾਂ ਘੁਲ ਗਿਆ। ਡੱਬੀ ਕਰ ਦਿਓ ਬੰਦ।
ਕਸਟਰਡ ਗਾਇਜ਼ ਅਸੀਂ ਬਹੁਤ ਖਾਂਦੇ ਆ, ਮਤਲਬ ਕਿ ਕਈ ਵਾਰੀ ਆਈਸਕ੍ਰੀਮ ਬਣਾਉਂਦੇ ਆ, ਕੁਲਫੀਆਂ ਬਣਾਉਂਦੇ ਆ। ਸੋ ਅੱਜ ਮੈਂ ਬਣਾਉਣ ਲੱਗੀ ਆ ਮਿਕਸ ਫਰੂਟ ਮਖਾਣਾ ਕਸਟਰਡ। ਦੇਖੋ ਜੀ, ਪੂਰੀ ਤਰ੍ਹਾਂ, ਐਨ ਪੂਰੀ ਤਰ੍ਹਾਂ ਘੁਲ ਚੁੱਕਾ ਆਪਣਾ। ਇਹਨੂੰ ਪਾਵਾਂਗੇ ਇਹਦੇ ਵਿੱਚ, ਮਖਾਣਿਆਂ ਦੇ ਵਿੱਚ, ਠੀਕ ਹੈ। ਹੁਣ ਇਹਦੇ ਵਿੱਚ ਹੀ ਪਾਵਾਂਗੇ ਆਪਾਂ ਥੋੜਾ ਜਿਹਾ ਦੁੱਧ, ਜਿਹਦੇ 'ਚ ਆਪਣੇ ਮਖਾਣੇ ਚੰਗੀ ਤਰ੍ਹਾਂ ਭਿੱਜ ਜਾਣ, ਠੀਕ ਹੈ। ਲਓ ਜੀ, ਡਰਾਈ ਫਰੂਟ ਗਾਇਜ਼ ਮੇਰੇ ਕੋਲੋਂ ਖਤਮ ਹੈ ਇਸ ਟਾਈਮ ਤੇ ਮੈਂ ਮੰਗਵਾਉਣਾ ਸੀਗਾ। ਸੋ ਮੈਂ ਸਿੰਪਲ ਡਰਾਈ ਫਰੂਟ ਤੋਂ ਬਿਨਾਂ ਹੀ ਬਣਾ ਕੇ ਦਿਖਾਨੀ ਆ ਤੁਹਾਨੂੰ। ਬਸ ਇਹਨੂੰ ਹੁਣ ਢੱਕ ਕੇ ਆਪਾਂ ਰੱਖ ਦੇਣਾ, ਸਿਰਫ ਅੱਧੇ ਘੰਟੇ ਲਈ ਢੱਕਣਾ, ਤਾਂ ਕਿ ਜਿਹੜੇ ਮਖਾਣੇ ਪਾਏ ਨੇ ਨਾ, ਉਹ ਨਰਮ ਹੋ ਜਾਣ ਚੰਗੀ ਤਰ੍ਹਾਂ। ਲਓ ਜੀ, ਆਪਾਂ ਇਹਨੂੰ ਢੱਕ ਦਿੱਤਾ ਹੈ ਤੇ ਹੁਣ ਆਪਾਂ ਇੱਕ ਪਾਸੇ ਲਵਾਂਗੇ ਮੈਂਗੋ। ਅੱਜ ਕੱਲ੍ਹ ਆਹ ਵਾਲੇ ਮੈਂਗੋ ਆ ਰਹੇ ਨੇ, ਮੈਂਗੋ ਲਵਾਂਗੇ। ਇੱਕ ਬਨਾਨਾ ਲਿਆ ਮੈਂ ਤੇ ਇੱਕ ਲਵਾਂਗੀ ਸੇਬ, ਜੋ ਕਿ ਜਿਹੜਾ ਫਰੂਟ ਮੇਰੇ ਕੋਲ ਇਸ ਟਾਈਮ ਪਿਆ ਸੀ, ਮੈਂ ਉਹਦਾ ਹੀ ਬਣਾਵਾਂਗੀ। ਪਾਣ ਨੂੰ ਤਾਂ ਆਪਾਂ ਬਹੁਤ ਸਾਰਾ ਕੁਝ ਪਾ ਸਕਦੇ ਹਾਂ, ਠੀਕ ਹੈ, ਜਿਵੇਂ ਗ੍ਰੇਪਸ ਪਾ ਸਕਦੇ ਹਾਂ, ਅਨਾਰ ਪਾ ਸਕਦੇ ਹਾਂ। ਇਹ ਆਪਣੇ ਤੇ ਡਿਪੈਂਡ ਹੈ ਕਿ ਕਿੰਨੇ ਫਰੂਟ ਪਾਣੇ ਨੇ। ਸੋ ਮੇਰੇ ਕੋਲ ਆਹ ਤਿੰਨ ਫਰੂਟ ਹੈਗੇ ਸੀ ਤੇ ਮੈਂ ਇਹ ਪਾਣ ਲੱਗੀ ਹਾਂ। ਜਦ ਤੱਕ ਆਪਣੇ ਮਖਾਣੇ ਇੱਧਰ ਭਿੱਜਦੇ ਨਹੀਂ ਪੂਰੀ ਤਰ੍ਹਾਂ, ਤਦ ਤੱਕ ਆਪਾਂ ਇਹਨਾਂ ਨੂੰ ਕੱਟ ਲੈਂਦੇ ਆ ਬਰੀਕ ਬਰੀਕ। ਲੋ ਜੀ ਗਾਇਜ਼, ਮੈਂ ਕੱਟ ਲਿਆ ਹੈ, ਫਰੂਟ ਕੱਟ ਲਿਆ ਹੈ, ਇੱਕ ਬਨਾਨਾ, ਇੱਕ ਸੇਬ ਤੇ ਇੱਕ ਮੈਂਗੋ, ਠੀਕ ਹੈ। ਇਹ ਮੈਂ ਕੱਟ ਲਿਆ ਤੇ ਇਹਨੂੰ ਹੁਣ ਮੈਂ ਥੋੜੀ ਦੇਰ ਫ੍ਰਿਜ ਵਿੱਚ ਰੱਖਦਾ, ਕਿਉਂਕਿ ਮਖਾਣੇ ਹਜੇ ਆਪਣੇ ਪੂਰੀ ਤਰ੍ਹਾਂ ਭਿੱਜੇ ਨਹੀਂ ਹੈਗੇ। ਆਹ ਦੇਖੋ, 10 ਕੁ ਮਿੰਟ ਹੋਰ ਪਏ ਰਹਿਣ, ਹਲੇ ਪੂਰੀ ਤਰ੍ਹਾਂ ਭਿੱਜੇ ਨਹੀਂ ਹੈਗੇ, ਤਦ ਤੱਕ ਮੈਂ ਇਹਨੂੰ ਫਰੂਟ ਨੂੰ ਆਪਾਂ ਰੱਖ ਦਈਏ ਫ੍ਰਿਜ ਵਿੱਚ। ਬਸ ਗਾਇਜ਼, ਇੱਕ ਪਾਸੇ ਮੈਂ ਲਿਆ ਗੋਭੀ ਦਾ ਫੁੱਲ ਤੇ ਮੈਂ ਇਹਦੀ ਬਣਾ ਲਵਾਂ ਸਬਜ਼ੀ, ਜਦ ਤੱਕ ਆਪਣੇ ਮਖਾਣੇ ਪੂਰੀ ਤਰ੍ਹਾਂ ਰੈਡੀ ਨਹੀਂ ਹੁੰਦੇ। ਫਿਰ ਜਦ ਤੱਕ ਵਿਹਲੇ ਕਿਉਂ ਬਹਿਣਾ, ਤਦ ਤੱਕ ਮੈਂ ਸਬਜ਼ੀ ਬਣਾਉਣ ਦਾ ਕੰਮ ਨਿਬੇੜ ਲਾਂ। ਫਿਰ ਮੈਂ ਜਾਣਾ ਹੈ, ਫਿਰ ਮੈਂ ਗਾਇਜ਼ ਜਾਣਾ ਹੈ ਬੱਚਿਆਂ ਨੂੰ ਸਕੂਲੋਂ ਲੈਣ, ਅਨੰਨਿਆ ਨੂੰ ਲੈਣ ਜਾਣਾ ਸਕੂਲੋਂ। ਸੋ ਮੈਂ ਤਦ ਤੱਕ, ਜਿੰਨੀ ਦੇਰ ਫਰੂਟ ਕਸਟਰਡ ਨਹੀਂ ਬਣਦਾ, ਤਦ ਤੱਕ ਮੈਂ ਸਬਜ਼ੀ ਵਗੈਰਾ ਬਣਾ ਲਵਾਂ। ਮੈਂ ਬਣਾਉਣ ਲੱਗੀ ਹਾਂ ਗੋਭੀ ਪਨੀਰ ਦੀ ਸਬਜ਼ੀ, ਜੋ ਕਿ ਸਾਡੇ ਘਰੇ ਬੜੀ ਬਣਦੀ ਹੈ ਗਾਇਜ਼। ਬਸ ਗਾਇਜ਼ ਦੇਖੀਏ, ਵੇਟ is over ਤੇ ਮਖਾਣੇ ਆਪਣੇ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਹੋ ਗਏ ਨੇ, ਭਿੱਜ ਗਏ ਨੇ ਮਖਾਣੇ। ਇਹਨੂੰ ਆਪਾਂ ਪਾਵਾਂਗੇ ਜੱਗ 'ਚ, ਮਿਕਸੀ ਵਾਲੇ ਜੱਗ 'ਚ ਪਾਵਾਂਗੇ, ਠੀਕ ਹੈ। ਕਸਟਰਡ ਨੇ ਇੰਨਾ ਸੋਹਣਾ ਰੰਗ ਛੱਡ ਦਿੱਤਾ ਹੈ ਨਾ। ਕਸਟਰਡ ਵਾਲੀ ਚੀਜ਼ ਤਾਂ ਸਾਨੂੰ ਬੜੀ ਪਸੰਦ ਹੈ ਗਾਇਜ਼, ਦੁੱਧ ਵਿੱਚ ਪਾਇਆ ਹੋਵੇ ਕਸਟਰਡ ਰੋਬਿਨ ਨੂੰ ਬਹੁਤ ਪਸੰਦ ਹੈ, ਰੋਬਿਨ ਬਹੁਤ ਲਾਈਕ ਕਰਦਾ।
ਦੇਖੋ ਜੀ, ਆਪਾਂ ਪਾ ਲਏ ਨੇ ਤੇ ਰੰਗ ਦੇਖੋ ਕਿੰਨਾ ਸੋਹਣਾ ਬਣ ਗਿਆ। ਤੇ ਇਹਦੇ ਵਿੱਚ ਹੀ ਪਾਵਾਂਗੇ। ਇੱਕ ਮਿੰਟ ਗਾਇਜ਼, ਇੱਧਰ ਮੈਂ ਕੜਾਹੀ ਵੀ ਧਰੀ ਹੋਈ ਹੈ, ਉਹਦੇ ਵਿੱਚ ਤੇਲ ਪਾ ਦੇਵਾਂ ਗੋਭੀ ਦਾ। ਗੋਭੀ ਮੈਂ ਸਾਰੀ ਕੱਟ ਲਈ ਸੀ, ਦੇਖੋ। ਸੋ ਗਾਇਜ਼, ਆਪਾਂ ਇਹਨੂੰ ਹੁਣ ਇਹਦੇ ਵਿੱਚ, ਸੱਚ ਮੈਂ ਚੀਨੀ ਪਾਣੀ ਭੁੱਲ ਗਈ। ਦੇਖੋ, ਇਹਦੇ ਵਿੱਚ ਹੀ ਚੀਨੀ ਪਾਣੀ ਆਪਾਂ। ਚੀਨੀ ਆਪਾਂ ਟੇਸਟ ਅਕੋਰਡਿੰਗ ਜਿੰਨਾ ਕੁ ਮਿੱਠਾ ਰੱਖਣਾ ਚਾਹੁੰਦੇ ਆ ਆਪਾਂ ਕਸਟਰਡ ਵਿੱਚ, ਉਸ ਹਿਸਾਬ ਨਾਲ ਹੀ ਚੀਨੀ ਪਾਵਾਂਗੇ। ਬਸ ਇੰਨੀ ਕੁ ਪਾਈ ਹੈ, ਦੇਖੋ। ਤੇ ਔਨ ਤਾਂ ਨਹੀਂ ਹੈਗਾ ਬਟਨ, ਪਹਿਲੇ ਮੈਂ ਚੈੱਕ ਕਰ ਲਾਂ, ਹੋਰ ਚਲਾਵਾਂ ਤੇ ਸਿੱਧਾ ਹੀ। ਨਹੀਂ, ਬੰਦ ਹੀ ਹੈ। ਲੋ ਜੀ ਗਾਇਜ਼, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸੀ ਵਿੱਚ ਕਰ ਲਿਆ ਤੇ ਥੋੜੇ ਬਹੁਤੇ ਦਾਣੇ ਰੱਖਾਂਗੇ, ਦਰਦਰਾ ਹੀ ਰੱਖਾਂਗੇ ਥੋੜਾ ਜਿਹਾ। ਤੇ ਹੁਣ ਇਹਦੇ ਵਿੱਚ ਵੀ ਆਪਾਂ ਜਿਹੜੇ ਫਰੂਟ ਕੱਟੇ ਹੋਏ ਸੀ ਉਹ ਪਾ ਦਾਂਗੇ। ਬਨਾਨਾ ਤਾਂ ਪਿਆ ਪਿਆ ਹੀ ਗਾਇਜ਼, ਐਪਲ ਤੇ ਬਨਾਨਾ ਪਏ ਪਏ ਨਾ ਥੋੜੇ ਜਿਹੇ ਕਾਲੇ ਹੋ ਜਾਂਦੇ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੋਏਗਾ। ਲਓ ਜੀ, ਆਪਣਾ ਫਰੂਟ ਕਸਟਰਡ, ਮਖਾਣਾ ਕਸਟਰਡ ਬਣ ਕੇ ਹੋ ਗਿਆ ਰੈਡੀ। ਇਹਨੂੰ ਆਪਾਂ ਫਰਿੱਜ ਵਿੱਚ ਰੱਖਾਂਗੇ, ਜਿੰਨੀ ਦੇਰ ਇਹ ਗਾੜ੍ਹਾ ਨਹੀਂ ਹੁੰਦਾ ਥੋੜਾ ਜਿਹਾ, ਥੋੜਾ ਗਾੜ੍ਹਾ ਗਾੜ੍ਹਾ ਯੰਮੀ ਲੱਗਦਾ ਇਹ।
ਸੋ ਇਹਨੂੰ ਆਪਾਂ ਹੁਣ ਰੱਖਾਂਗੇ ਫਰਿੱਜ ਦੇ ਵਿੱਚ। ਤੇ ਆਪਣਾ ਗਾਇਜ਼ ਦੇਖੋ ਪਸੀਨਾ, ਆਪਣਾ ਫਰੂਟ ਕਸਟਰਡ, ਮਖਾਣਾ ਕਸਟਰਡ ਬਣ ਕੇ ਹੋ ਗਿਆ ਰੈਡੀ। ਤੇ ਬਸ ਹੁਣ ਮੈਂ ਫਟਾਫਟ ਨਾਲ ਸਬਜ਼ੀ ਧਰ ਲਾਂ। ਤੁਹਾਨੂੰ ਮਖਾਣੇ ਵਾਲੀ ਵੀਡੀਓ ਵਧੀਆ ਲੱਗੀ ਹੋਏਗੀ ਤਾਂ ਕਮੈਂਟ ਜ਼ਰੂਰ ਕਰਿਓ ਗਾਇਜ਼। ਬਸ ਗਾਇਜ਼, ਮੈਂ ਨਾਲ ਦੀ ਨਾਲ ਬਣਾ ਰਹੀ ਹਾਂ, ਦੇਖੋ ਸਬਜ਼ੀ ਵੀ ਬਣਾ ਰਹੀ ਹਾਂ ਨਾਲ ਦੀ ਨਾਲ। ਕਸਟਰਡ ਬਣਾ ਕੇ ਫਟਾਫਟ ਇੱਧਰ ਮੈਂ ਸਬਜ਼ੀ ਵੀ ਕੱਟ ਲਈ ਤੇ ਬਣਾ ਵੀ ਰਹੀ ਹਾਂ ਫਟਾਫਟ। ਸੋ ਫਟਾਫਟ ਹੀ ਕੰਮ ਕਰੀਦਾ ਗਾਇਜ਼, ਫਟਾਫਟ। ਤੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਕਿੱਦਾਂ ਦੇ ਲੱਗਦੇ ਨੇ ਵਲੋਗ। ਕਮੈਂਟ ਤੁਹਾਡੇ ਬੜੇ ਘੱਟ ਆਉਂਦੇ ਨੇ, ਦੇਖਦੇ ਤੁਸੀਂ ਸਾਰੇ ਹੋ, ਕਮੈਂਟ ਘੱਟ ਕਰਦੇ ਹੋ। ਲੋ ਜੀ, ਮਸਾਲੇ ਆਪਾਂ ਇਕੱਠੀ ਗੋਭੀ ਪਾ ਕੇ ਬਸ ਅਨੰਨਿਆ ਦੇ ਰਿਐਕਸ਼ਨ ਦੇਖਿਓ ਜਦੋਂ ਸਕੂਲੋਂ ਆਉਂਦੀ। ਗਾਇਸ, ਬਸ ਇੱਕ ਤਰਫ ਮੈਂ ਲਗਾਈ ਹੋਈ ਹੈ ਮਸ਼ੀਨ, ਕੱਪੜੇ ਧੁਲ ਰਹੇ ਨੇ ਤੇ ਦੂਸਰੀ ਤਰਫ ਆ ਗਈ ਹੈ ਅਨੰਨਿਆ। ਤੇ ਮੈਂ ਤੁਹਾਨੂੰ ਮਿਲਵਾਨੀ ਆ ਅਨੰਨਿਆ ਦੇ ਨਾਲ। ਨੰਨੂ, ਸਾਡੀ ਪਿਆਰੀ ਨੰਨੂ ਸਕੂਲ से आ गई है, वो बैठी। अरे टीवी चल रहा है, ਤਾਂ ਮੈਂ ਅੰਦਰ ਨਹੀਂ ਜਾ ਰਹੀ। ਹੈਲੋ ਨੰਨੂ, ਹੈਲੋ बोलो गाइस को। स्कूल से आ गया है क्यूट बेबी। ਸੋ ਬਸ ਗਾਇਜ਼, ਮੈਂ ਇਸ ਵਲੌਗ ਦਾ ਮੈਂ ਐਂਡ ਕਰਦੀ ਹਾਂ ਤੇ ਹੋਪ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ, ਮਖਾਣੇ ਦੀ, ਮਖਾਣਾ ਕਸਟਰਡ ਵੀ ਮੇਰੇ ਤਰੀਕੇ ਨਾਲ ਜੋ ਮੈਂ ਜਿਵੇਂ ਬਣਾਇਆ ਹੈ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ ਤੇ ਵੀਡੀਓ ਨੂੰ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਤੁਹਾਨੂੰ ਹੁਣ ਨੈਕਸਟ ਨਵੀਂ ਵੀਡੀਓ 'ਚ। Bye guys, take care.